ਛੋਟੀਆਂ ਪਰ ਬਹੁਤ ਹੀ ਕੰਮ ਆਉਣ ਵਾਲੀਆਂ ਗੱਲਾਂ ਜ਼ਰੂਰ ਸੁਣੋ। ਨੰਬਰ ਇੱਕ, ਜੇਕਰ ਤੁਸੀਂ ਪਾਣੀ ਘੱਟ ਪੀਂਦੇ ਹੋ ਤਾਂ ਇਸ ਨਾਲ ਤੁਸੀਂ ਬਹੁਤ ਸਾਰੀਆਂ ਸਮੱਸਿਆਵਾਂ ਦਾ ਸ਼ਿਕਾਰ ਹੋ ਸਕਦੇ ਹੋ, ਜਿਵੇਂ ਕਿ ਮੂੰਹ ਸੁੱਕਣਾ, ਸਕਿਨ ਦਾ ਡਰਾਈ ਹੋਣਾ, ਯੂਰਿਨ ਦਾ ਰੰਗ ਪੀਲਾ, ਥਕਾਵਟ ਮਹਿਸੂਸ ਹੋਣਾ, ਪਾਚਨ ਨਾਲ ਜੁੜੀਆਂ ਸਮੱਸਿਆਵਾਂ ਹੋਣਾ। ਨੰਬਰ ਦੋ, ਜਿਹੜੇ ਲੋਕ ਰਾਤ ਨੂੰ ਪਿਸ਼ਾਬ ਨਹੀਂ ਕਰਦੇ, ਉਹਨਾਂ ਲੋਕਾਂ ਨੂੰ ਗੁਰਦੇ ਦੀ ਬਿਮਾਰੀ ਬਹੁਤ ਜਲਦੀ ਘੇਰ ਲੈਂਦੀ ਹੈ। ਨੰਬਰ ਤਿੰਨ, ਜੇਕਰ ਕਿਸੇ ਨੇ ਜ਼ਿਆਦਾ ਸ਼ਰਾਬ ਪੀ ਲਈ ਹੋਵੇ ਤਾਂ ਉਸ ਦਾ ਨਸ਼ਾ ਘੱਟ ਕਰਨ ਲਈ ਪਾਣੀ ਵਿੱਚ ਫਟਕੜੀ ਘੋਲ ਕੇ ਉਸ ਵਿਅਕਤੀ ਨੂੰ ਪਿਲਾ ਦਿਓ, ਇਸ ਨਾਲ ਉਸ ਦਾ ਨਸ਼ਾ ਉਤਰ ਜਾਵੇਗਾ। ਨੰਬਰ ਚਾਰ, ਜਦੋਂ ਵੀ ਤੁਸੀਂ ਇਸ਼ਨਾਨ ਕਰਦੇ ਹੋ ਤਾਂ ਸਭ ਤੋਂ ਪਹਿਲਾਂ ਆਪਣੇ ਪੈਰਾਂ ਉੱਪਰ ਹੀ ਪਾਣੀ ਪਾਓ, ਫਿਰ ਹੌਲੀ-ਹੌਲੀ ਬਾਕੀ ਸਰੀਰ ਦੇ ਹਿੱਸਿਆਂ ਤੇ ਪਾਓ। ਇਸ ਨਾਲ ਤੁਹਾਡਾ ਸਰੀਰ ਹਾਰਟ ਅਟੈਕ ਤੋਂ ਬਚ ਸਕਦਾ ਹੈ। ਨੰਬਰ ਪੰਜ, ਜੇਕਰ ਤੁਸੀਂ ਆਪਣਾ ਵਜ਼ਨ ਵਧਾਉਣਾ ਚਾਹੁੰਦੇ ਹੋ ਤਾਂ ਸਵੇਰ ਦੇ ਨਾਸ਼ਤੇ ਵਿੱਚ ਇੱਕ ਕਟੋਰੀ ਸਾਬੂਦਾਨਾ ਖੀਰ ਦੀ ਜ਼ਰੂਰ ਖਾ ਲਓ। ਨੰਬਰ ਛੇ, ਆਯੁਰਵੈਦਿਕ ਵਿੱਚ ਅਮਰੂਦ ਨੂੰ ਇੱਕ ਸੁਪਰ ਫੂਡ ਦੀ ਜਗ੍ਹਾ ਮੰਨਿਆ ਗਿਆ ਹੈ, ਜਿਸ ਵਿੱਚ ਬਹੁਤ ਸਾਰੇ ਵਿਟਾਮਿਨ, ਮੈਗਨੀਜ਼ੀਅਮ, ਪੋਟਾਸ਼ੀਅਮ, ਫਾਈਬਰ ਆਦਿ ਪਾਏ ਜਾਂਦੇ ਹਨ। ਨੰਬਰ ਸੱਤ, ਜੇਕਰ ਤੁਸੀਂ ਜਲਦੀ ਬੱਚਾ ਚਾਹੁੰਦੇ ਹੋ ਤਾਂ ਰੋਜ਼ਾਨਾ ਚਾਰ ਤੋਂ ਪੰਜ ਪਿਸਤੇ ਨੂੰ ਭਿਉਂ ਕੇ ਰੱਖੋ ਤੇ ਸਵੇਰੇ ਖਾਲੀ ਪੇਟ ਖਾਓ, ਇਸ ਨਾਲ ਬਹੁਤ ਫਾਇਦਾ ਮਿਲੇਗਾ। ਨੰਬਰ ਅੱਠ, ਜੇਕਰ ਤੁਸੀਂ ਬਾਸੀ ਮੂੰਹ ਮੱਛੀ ਦਾ ਇੱਕ ਪੀਸ ਖਾ ਲੈਂਦੇ ਹੋ ਤਾਂ ਇਸ ਨਾਲ ਸਤਾਰਾਂ ਸਾਲ ਵਰਗੀ ਜਵਾਨੀ ਵਾਪਸ ਆ ਜਾਵੇਗੀ। ਨੰਬਰ ਨੌ, ਜੇਕਰ ਤੁਸੀਂ ਅਦਰਕ ਦਾ ਇਸਤੇਮਾਲ ਜ਼ਿਆਦਾ ਕਰਦੇ ਹੋ ਤਾਂ ਇਸ ਨਾਲ ਸੀਨੇ ਵਿੱਚ ਜਲਨ ਹੋਣ ਦੀ ਸਮੱਸਿਆ ਹੋਣ ਲੱਗ ਜਾਂਦੀ ਹੈ। ਨੰਬਰ ਦਸ, ਘੱਟ ਬੋਲਣ ਵਾਲੇ ਇਨਸਾਨ ਦਾ ਦਿਮਾਗ ਬਹੁਤ ਤੇਜ਼ ਹੁੰਦਾ ਤੇ ਨਾਲ ਹੀ ਜੋ ਇਨਸਾਨ ਜ਼ਿਆਦਾ ਇਸ਼ਨਾਨ ਕਰਦੇ ਨੇ, ਉਹ ਬਹੁਤ ਹੀ ਘੱਟ ਬਿਮਾਰ ਹੁੰਦੇ ਹਨ। ਨੰਬਰ ਗਿਆਰਾਂ, ਟਮਾਟਰ ਨੂੰ ਕੱਟ ਕੇ ਚਿਹਰੇ ਉੱਪਰ ਰਗੜਨ ਨਾਲ ਚਿਹਰੇ ਉੱਪਰ ਨਿਖਾਰ ਆਉਣ ਲੱਗ ਜਾਂਦਾ ਹੈ ਤੇ ਨਾਲ ਹੀ ਚਿਹਰੇ ਦੀ ਚਮੜੀ ਵੀ ਨਰਮ ਤੇ ਮੁਲਾਇਮ ਹੋ ਜਾਂਦੀ ਹੈ। ਨੰਬਰ ਬਾਰਾਂ, ਜੇਕਰ ਤੁਸੀਂ ਸਬਜ਼ੀ ਦਾਲ ਦਾ ਸਵਾਦ ਵਧਾਉਣਾ ਚਾਹੁੰਦੇ ਹੋ ਤਾਂ ਹਰੀ ਮਿਰਚ ਜਾਂ ਫਿਰ ਲਾਲ ਮਿਰਚ ਦੇ ਬੀਜ ਕੱਢ ਕੇ ਬਣੀ ਹੋਈ ਸਬਜ਼ੀ ਦੇ ਉੱਪਰ ਦੀ ਬਰੀਕ-ਬਰੀਕ ਕੱਟ ਕੇ ਪਾ ਦਿਓ, ਇਸ ਨਾਲ ਸਬਜ਼ੀ ਦਾ ਸਵਾਦ ਵੱਧ ਜਾਵੇਗਾ। ਨੰਬਰ ਤੇਰਾਂ, ਜੇਕਰ ਤੁਸੀਂ ਆਪਣੇ ਚਿਹਰੇ ਨੂੰ ਖਰਾਬ ਹੋਣ ਤੋਂ ਬਚਾਉਣਾ ਚਾਹੁੰਦੇ ਹੋ ਤਾਂ ਹਫ਼ਤੇ ਵਿੱਚ ਦੋ ਵਾਰ ਆਪਣੇ ਬੈੱਡ ਦੀ ਚਾਦਰ ਜ਼ਰੂਰ ਬਦਲੋ, ਇਸ ਨਾਲ ਤੁਹਾਡੇ ਚਿਹਰੇ ਤੇ ਕਦੇ ਵੀ ਦਾਗ ਧੱਬੇ ਨਹੀਂ ਪੈਣਗੇ। ਨੰਬਰ ਚੌਦਾਂ, ਸਾਲੋ ਸਾਲ ਤੋਂ ਹੋ ਰਹੇ ਜੋੜਾਂ ਦੇ ਦਰਦ ਤੋਂ ਆਰਾਮ ਪਾਉਣ ਲਈ ਕਰੋ ਇਹ ਕੰਮ, ਦਰਦ ਭੱਜ ਜਾਵੇਗਾ। ਜਿਨ੍ਹਾਂ ਲੋਕਾਂ ਦੇ ਜੋੜਾਂ ਵਿੱਚ ਦਰਦ ਰਹਿੰਦਾ ਹੈ, ਉਹਨਾਂ ਦੇ ਸਰੀਰ ਅੰਦਰ ਕੈਲਸ਼ੀਅਮ ਦੀ ਕਮੀ ਆ ਗਈ ਹੈ, ਇਸ ਲਈ ਪਨੀਰ ਦੇ ਨਾਲ ਮਖਾਣੇ ਖਾਣੇ ਸ਼ੁਰੂ ਕਰ ਦੇਵੋ। ਪਹਿਲਾਂ ਮਖਾਣੇ ਹਲਕੇ ਜਿਹੇ ਭੁੰਨ ਲਓ, ਫਿਰ ਇਹਨਾਂ ਨੂੰ ਪਨੀਰ ਨਾਲ ਖਾਓ। ਇਸ ਤੋਂ ਇਲਾਵਾ ਚਾਹ ਪੀਣੀ ਬਿਲਕੁਲ ਛੱਡੋ, ਚਾਹ ਪੀਣ ਨਾਲ ਇਹ ਕਦੇ ਵੀ ਫਾਇਦਾ ਨਹੀਂ ਕਰਨਗੇ। ਨੰਬਰ ਪੰਦਰਾਂ, ਸੋਇਆਬੀਨ ਦਾ ਸੇਵਨ ਕਰਨ ਨਾਲ ਲੰਬਾਈ ਵਧਣ ਲੱਗ ਜਾਂਦੀ ਹੈ ਤੇ ਨਾਲ ਹੀ ਸਰੀਰ ਨੂੰ ਤਾਕਤ ਮਿਲਦੀ ਹੈ, ਇਸ ਲਈ ਬੱਚਿਆਂ ਨੂੰ ਸੋਇਆਬੀਨ ਖਾਣ ਲਈ ਜ਼ਰੂਰ ਦੇਵੋ। ਨੰਬਰ ਸੋਲਾਂ, ਤਾਜ਼ੇ ਪਾਣੀ ਨੂੰ ਚਾਰ ਘੰਟਿਆਂ ਤੱਕ ਧੁੱਪ ਵਿੱਚ ਰੱਖੋ, ਫਿਰ ਇੱਕ ਨਿਯਮਿਤ ਸਮੇਂ ਇਸ ਪਾਣੀ ਨਾਲ ਬੱਚੇ ਨੂੰ ਇਸ਼ਨਾਨ ਕਰਵਾਓ, ਇਸ ਨਾਲ ਬੱਚਾ ਤੰਦਰੁਸਤ ਰਹਿਣ ਲੱਗ ਜਾਂਦਾ ਹੈ। ਨੰਬਰ ਸਤਾਰਾਂ, ਅੰਨ੍ਹੇ ਅਤੇ ਗੂੰਗੇ ਲੋਕਾਂ ਦੀ ਯਾਦ ਸ਼ਕਤੀ ਦੂਸਰਿਆਂ ਨਾਲੋਂ ਜ਼ਿਆਦਾ ਤੇਜ਼ ਹੁੰਦੀ ਹੈ। ਨੰਬਰ ਅਠਾਰਾਂ, ਜੇਕਰ ਤੁਸੀਂ ਰਾਤ ਦੇ ਸਮੇਂ ਦੁੱਧ ਵਿੱਚ ਗੁੜ ਪਾ ਕੇ ਪੀਂਦੇ ਹੋ ਤਾਂ ਇਸ ਨਾਲ ਸਰੀਰ ਨੂੰ ਤਾਕਤ ਮਿਲਦੀ ਹੈ ਤੇ ਨਾਲ ਹੀ ਖੂਨ ਦੀ ਕਮੀ ਵੀ ਬਹੁਤ ਜਲਦੀ ਪੂਰੀ ਹੋ ਜਾਂਦੀ ਹੈ।
ਨੰਬਰ ਉੱਨੀ, ਜੇਕਰ ਤੁਸੀਂ ਗੋਡਿਆਂ ਦੇ ਦਰਦ ਤੋਂ ਪਰੇਸ਼ਾਨ ਹੋ ਤਾਂ ਹਲਕੇ ਗਰਮ ਪਾਣੀ ਵਿੱਚ ਨਮਕ ਤੇ ਫਟਕੜੀ ਪਾ ਕੇ ਇਸ ਵਿੱਚ ਕੱਪੜਾ ਗਿੱਲਾ ਕਰਕੇ ਗੋਡਿਆਂ ਦੀ ਟਕੋਰ ਕਰ ਲਿਆ ਕਰੋ, ਇਸ ਨਾਲ ਦਰਦ ਤੋਂ ਆਰਾਮ ਮਿਲੇਗਾ। ਨੰਬਰ ਵੀਹ, ਜੇਕਰ ਧੁੱਪ ਕਾਰਨ ਤੁਹਾਡਾ ਚਿਹਰਾ ਕਾਲਾ ਪੈ ਗਿਆ ਹੈ ਤਾਂ ਅੰਗੂਰ ਦਾ ਰਸ ਕੱਢ ਕੇ ਆਪਣੇ ਚਿਹਰੇ ਉੱਪਰ ਲਗਾ ਲਓ, ਇਸ ਨਾਲ ਲਾਭ ਮਿਲੇਗਾ। ਨੰਬਰ ਇੱਕੀ, ਸੰਤਰਾ ਐਂਟੀਆਕਸੀਡੈਂਟ ਨਾਲ ਭਰਪੂਰ ਹੁੰਦਾ, ਜੋ ਚਿਹਰੇ ਦੀ ਉਮਰ ਵਧਣ ਦੀ ਪ੍ਰਕਿਰਿਆ ਨੂੰ ਘੱਟ ਕਰਨ ਦਾ ਕੰਮ ਕਰਦਾ ਹੈ। ਸੰਤਰੇ ਦੇ ਛਿਲਕੇ ਦੇ ਪਾਊਡਰ ਵਿੱਚ ਇੱਕ ਚਮਚ ਦਹੀਂ ਮਿਲਾ ਕੇ ਇੱਕ ਪੇਸਟ ਤਿਆਰ ਕਰ ਲਓ, ਫਿਰ ਪੰਦਰਾਂ ਵੀਹ ਮਿੰਟ ਲਈ ਚਿਹਰੇ ਤੇ ਲੱਗਿਆ ਰਹਿਣ ਦਿਓ। ਉਸ ਤੋਂ ਬਾਅਦ ਚਿਹਰੇ ਨੂੰ ਪਾਣੀ ਨਾਲ ਸਾਫ਼ ਕਰ ਲਓ, ਚਿਹਰਾ ਤਾਜ਼ਗੀ ਮਹਿਸੂਸ ਕਰੇਗਾ। ਨੰਬਰ ਬਾਈ, ਮਸਰ ਦੀ ਦਾਲ ਚਿਹਰੇ ਦੀ ਡੈੱਡ ਸਕਿਨ ਨੂੰ ਬਾਹਰ ਕੱਢਣ ਤੇ ਉਸ ਨੂੰ ਟਾਈਟ ਕਰਨ ਦਾ ਕੰਮ ਕਰਦੀ ਹੈ। ਇਸ ਲਈ ਮਸਰ ਦੀ ਦਾਲ ਨੂੰ ਰਾਤ ਭਰ ਲਈ ਭਿਉਂ ਕੇ ਰੱਖੋ, ਸਵੇਰੇ ਇਸ ਦਾ ਪੇਸਟ ਬਣਾ ਕੇ ਚਿਹਰੇ ਉੱਪਰ ਲਗਾ ਲਓ, ਇਸ ਨਾਲ ਲਾਭ ਮਿਲੇਗਾ। ਨੰਬਰ ਤੇਈ, ਇਹ ਫਲ ਤੁਹਾਡੀ ਚਮੜੀ ਨੂੰ ਟਾਈਟ ਕਰਦੇ ਨੇ। ਬਲੂਬੇਰੀ, ਸਟ੍ਰਾਬੇਰੀ, ਸੰਤਰਾ, ਪਪੀਤਾ, ਸੇਬ, ਕੇਲਾ, ਅਨਾਰ ਜੇ ਅਜਿਹੇ ਫਲ ਚਮੜੀ ਨੂੰ ਟਾਈਟ ਕਰਨ ਦਾ ਕੰਮ ਕਰਦੇ ਹਨ। ਨੰਬਰ ਚੌਵੀ, ਜੇਕਰ ਤੁਸੀਂ ਆਪਣੇ ਚਿਹਰੇ ਉੱਪਰ ਪਪੀਤੇ ਦਾ ਫੇਸ਼ੀਅਲ ਕਰ ਲੈਂਦੇ ਹੋ ਤਾਂ ਇਸ ਨਾਲ ਚਿਹਰੇ ਤੇ ਬਹੁਤ ਨਿਖਾਰ ਆਉਂਦਾ ਹੈ, ਨਾਲ ਹੀ ਸਕਿਨ ਟਾਈਟ ਹੁੰਦੀ ਹੈ, ਝੁਰੜੀਆਂ ਤੇ ਛਾਈਆਂ ਵੀ ਖਤਮ ਹੋ ਜਾਂਦੀਆਂ ਹਨ। ਨੰਬਰ ਪੱਚੀ, ਜੇਕਰ ਤੁਸੀਂ ਆਪਣੇ ਚਿਹਰੇ ਉੱਪਰ ਗੁਲਾਬੀ ਰੰਗ ਦੀ ਚਮੜੀ ਬਣਾਉਣਾ ਚਾਹੁੰਦੇ ਹੋ ਤਾਂ ਚੁਕੰਦਰ ਦਾ ਜੂਸ ਪੀਵੋ, ਟਮਾਟਰ ਦਾ ਮਾਸਕ ਚਿਹਰੇ ਉੱਪਰ ਲਗਾਓ ਤੇ ਨਾਲ ਹੀ ਗੁਲਾਬ ਜਲ ਵਿੱਚ ਗਲੀਸਰੀਨ ਮਿਲਾ ਕੇ ਆਪਣੇ ਚਿਹਰੇ ਉੱਪਰ ਲਗਾਓ। ਸਬਜ਼ੀਆਂ, ਫਲਾਂ ਦਾ ਸੇਵਨ ਆਪਣੀ ਡਾਈਟ ਵਿੱਚ ਜ਼ਰੂਰ ਕਰੋ। ਨੰਬਰ ਛੱਬੀ, ਗਾਜਰ ਨੂੰ ਕੱਦੂਕਸ ਕਰਕੇ ਉਸ ਵਿੱਚ ਉੜਦ ਅਤੇ ਨਾਰੀਅਲ ਤੇਲ ਮਿਲਾ ਕੇ ਇਸ ਨਾਲ ਤੁਸੀਂ ਆਪਣੇ ਚਿਹਰੇ ਉੱਪਰ ਸਕਰਬ ਵੀ ਕਰ ਸਕਦੇ ਹੋ। ਨੰਬਰ ਸਤਾਈ, ਰੋਜ਼ਾਨਾ ਤਾਜ਼ੇ ਫਲ, ਸਬਜ਼ੀਆਂ ਤੇ ਅਨਾਜ, ਪ੍ਰੋਟੀਨ ਯੁਕਤ ਚੀਜ਼ਾਂ ਦਾ ਸੇਵਨ ਕਰੋ, ਜੋ ਤੁਹਾਨੂੰ ਸਾਰੀ ਉਮਰ ਜਵਾਨ ਦੇ ਨਾਲ-ਨਾਲ ਤੰਦਰੁਸਤ ਰੱਖਣ ਵਿੱਚ ਮਦਦ ਕਰਦੀਆਂ ਹਨ। ਨੰਬਰ ਅਠਾਈ, ਜੇਕਰ ਤੁਸੀਂ ਸਾਰੀ ਜ਼ਿੰਦਗੀ ਜਵਾਨ ਰਹਿਣਾ ਚਾਹੁੰਦੇ ਹੋ ਤਾਂ ਆਪਣੀ ਡਾਈਟ ਅਤੇ ਗੁੱਸੇ ਉੱਪਰ ਜ਼ਰੂਰ ਕੰਟਰੋਲ ਕਰਕੇ ਰੱਖੋ। ਨੰਬਰ ਉਨੱਤੀ, ਜਿਹੜੇ ਲੋਕ ਬਲੱਡ ਪ੍ਰੈਸ਼ਰ ਦੇ ਮਰੀਜ਼ ਹੁੰਦੇ ਨੇ, ਉਹਨਾਂ ਲਈ ਦਹੀਂ ਬਹੁਤ ਹੀ ਵਧੀਆ ਖੁਰਾਕ ਮੰਨੀ ਜਾਂਦੀ ਹੈ। ਸਵੇਰ ਦੇ ਸਮੇਂ ਘਿਓ ਅਤੇ ਗੁਣਗੁਣੇ ਪਾਣੀ ਦਾ ਇਸਤੇਮਾਲ ਕਰਨ ਨਾਲ ਕਬਜ਼ ਨੂੰ ਰਾਹਤ ਪਾਈ ਜਾ ਸਕਦੀ ਹੈ। ਨੰਬਰ ਤੀਹ, ਜੇਕਰ ਬਰਤਨ ਸਾਫ਼ ਕਰਨ ਲੱਗੇ ਹੱਥ ਖੁਰਦਲੇ ਹੋ ਗਏ ਹੋਣ ਤਾਂ ਹੱਥਾਂ ਉੱਪਰ ਨਿੰਬੂ ਦਾ ਰਸ ਲਗਾ ਲਓ, ਇਸ ਨਾਲ ਹੱਥ ਨਰਮ ਤੇ ਨਾਲ-ਨਾਲ ਮੁਲਾਇਮ ਵੀ ਹੋ ਜਾਣਗੇ। ਨੰਬਰ ਇਕੱਤੀ, ਜੇਕਰ ਤੁਸੀਂ ਕੱਦੂ ਦੇ ਬੀਜਾਂ ਦਾ ਸੇਵਨ ਕਰਦੇ ਹੋ ਤਾਂ ਇਸ ਨਾਲ ਤੁਸੀਂ ਨੱਬੇ ਸਾਲ ਦੀ ਉਮਰ ਤੱਕ ਵੀ ਘੋੜੇ ਦੀ ਤਰ੍ਹਾਂ ਜਵਾਨ ਹੀ ਰਹੋਗੇ, ਕਿਉਂਕਿ ਕੱਦੂ ਦੇ ਬੀਜਾਂ ਵਿੱਚ ਆਇਰਨ, ਜ਼ਿੰਕ, ਮੈਗਨੀਜ਼ੀਅਮ, ਪ੍ਰੋਟੀਨ ਆਦਿ ਜ਼ਰੂਰ ਜ਼ਰੂਰੀ ਤੱਤ ਪਾਏ ਜਾਂਦੇ ਨੇ, ਜੋ ਸਾਡੀ ਸਿਹਤ ਲਈ ਬਹੁਤ ਹੀ ਜ਼ਰੂਰੀ ਹਨ। ਨੰਬਰ ਬੱਤੀ, ਕੱਦੂ ਦੇ ਬੀਜ ਦਿਲ ਨੂੰ ਵੀ ਸਿਹਤਮੰਦ ਰੱਖਣ ਵਿੱਚ ਇੱਕ ਬਹੁਤ ਵੱਡਾ ਰੋਲ ਪਲੇ ਕਰਦੇ ਨੇ। ਇਸ ਤੋਂ ਇਲਾਵਾ ਇਹ ਸਾਡੀ ਇਮਿਊਨਿਟੀ ਸਿਸਟਮ ਨੂੰ ਵੀ ਮਜ਼ਬੂਤ ਕਰਨ ਦਾ ਕੰਮ ਕਰਦੇ ਹਨ।
ਨੰਬਰ ਤੇਤੀ, ਕੱਦੂ ਦੇ ਬੀਜਾਂ ਨੂੰ ਅਸੀਂ ਰੋਜ਼ਾਨਾ ਤੀਹ ਗ੍ਰਾਮ ਤੱਕ ਖਾ ਸਕਦੇ ਹਾਂ, ਜਿਸ ਨਾਲ ਸਾਡੇ ਸਰੀਰ ਨੂੰ ਅਨੇਕਾਂ ਹੀ ਫਾਇਦੇ ਮਿਲਦੇ ਹਨ। ਇਹਨਾਂ ਨੂੰ ਅਸੀਂ ਪਾਣੀ ਵਿੱਚ ਭਿਉਂ ਕੇ ਖਾ ਸਕਦੇ ਹਾਂ, ਦਹੀਂ ਵਿੱਚ ਮਿਕਸ ਕਰਕੇ ਖਾ ਸਕਦੇ ਹਾਂ, ਨਾਸ਼ਤੇ ਵਿੱਚ ਖਾ ਸਕਦੇ ਹਾਂ ਜਾਂ ਫਿਰ ਇਹਨਾਂ ਦਾ ਪਾਊਡਰ ਬਣਾ ਕੇ ਵੀ ਖਾ ਸਕਦੇ ਹਾਂ। ਨੰਬਰ ਚੌਂਤੀ, ਜੇਕਰ ਤੁਸੀਂ ਗਰਭਵਤੀ ਜਾਂ ਫਿਰ ਬੱਚੇ ਨੂੰ ਦੁੱਧ ਦੇ ਰਹੇ ਹੋ ਜਾਂ ਫਿਰ ਤੁਹਾਨੂੰ ਉਲਟੀ ਆਉਣ ਦੀ ਸਮੱਸਿਆ ਹੈ ਜਾਂ ਤੁਹਾਨੂੰ ਡਰਾਈ ਫਰੂਟਸ ਤੋਂ ਐਲਰਜੀ ਹੈ, ਕਿਡਨੀ ਦੀ ਕੋਈ ਵੀ ਸਮੱਸਿਆ ਹੈ, ਤਾਂ ਇਹਨਾਂ ਲੋਕਾਂ ਨੂੰ ਕਦੇ ਵੀ ਕੱਦੂ ਦੇ ਬੀਜਾਂ ਦਾ ਸੇਵਨ ਨਹੀਂ ਕਰਨਾ ਚਾਹੀਦਾ ਜਾਂ ਫਿਰ ਤੁਸੀਂ ਇੱਕ ਵਾਰ ਡਾਕਟਰ ਨਾਲ ਸੰਪਰਕ ਕਰ ਸਕਦੇ ਹੋ। ਨੰਬਰ ਪੈਂਤੀ, ਜਿਸ ਘਰ ਵਿੱਚ ਪਿਆਜ਼ ਦਾ ਪੌਦਾ ਲੱਗਿਆ ਹੋਇਆ ਹੁੰਦਾ ਹੈ, ਉਸ ਘਰ ਵਿੱਚ ਕਦੇ ਵੀ ਬਿੱਛੂ ਨਹੀਂ ਆਉਂਦੇ। ਨੰਬਰ ਛੱਤੀ, ਜੇਕਰ ਵਾਲਾਂ ਵਿੱਚ ਤੁਸੀਂ ਧੁੱਪ ਵਿੱਚ ਰੱਖਿਆ ਹੋਇਆ ਨਾਰੀਅਲ ਤੇਲ ਲਗਾ ਲੈਂਦੇ ਹੋ ਤਾਂ ਇਸ ਨਾਲ ਵਾਲਾਂ ਦਾ ਝੜਨਾ ਬੰਦ ਹੋ ਜਾਂਦਾ, ਨਾਲ ਹੀ ਜੜ੍ਹਾਂ ਵੀ ਮਜ਼ਬੂਤ ਹੋ ਜਾਂਦੀਆਂ ਹਨ। ਨੰਬਰ ਸੈਂਤੀ, ਨਾਰੀਅਲ ਤੇਲ ਵਿੱਚ ਤਾਜ਼ਾ ਆਮਲਾ ਪਾਊਡਰ ਪਾ ਕੇ ਚੰਗੀ ਤਰ੍ਹਾਂ ਨਾਲ ਪਕਾ ਲਓ। ਜਦੋਂ ਉਹ ਕਾਲਾ ਨਾ ਜਿੰਨਾ ਚਿਰ ਉਹ ਕਾਲਾ ਨਾ ਹੋ ਜਾਵੇ, ਫਿਰ ਉਸ ਓਨਾ ਚਿਰ ਪਕਾਓ। ਉਸ ਨੂੰ ਠੰਡਾ ਕਰਕੇ ਵਾਲਾਂ ਵਿੱਚ ਲਗਾ ਲਓ। ਇਸ ਨਾਲ ਵਾਲ ਕੁਦਰਤੀ ਤੌਰ ਤੇ ਕਾਲੇ ਹੋਣ ਲੱਗ ਜਾਂਦੇ ਹਨ। ਨੰਬਰ ਅਠੱਤੀ, ਜੇਕਰ ਤੁਹਾਡੇ ਗੋਡਿਆਂ ਵਿੱਚ ਦਰਦ ਰਹਿੰਦਾ ਜਾਂ ਜੋੜਾਂ ਦੀ ਸਮੱਸਿਆ ਤਾਂ ਇੱਕ ਗਲਾਸ ਦੁੱਧ ਵਿੱਚ ਚਾਲੀ ਮਖਾਣੇ, ਪੰਜ ਗ੍ਰਾਮ ਗੁੜ ਨੂੰ ਉਬਾਲ ਲਓ। ਇੱਕ ਮਹੀਨਾ ਲਗਾਤਾਰ ਇਸ ਦਾ ਸੇਵਨ ਕਰੋ, ਫਾਇਦਾ ਮਿਲੇਗਾ, ਨਾਲ ਹੀ ਖੂਨ ਦੀ ਕਮੀ ਵੀ ਪੂਰੀ ਹੋਵੇਗੀ। ਨੰਬਰ ਉਨਤਾਲੀ, ਜ਼ਿਆਦਾ ਟੈਨਸ਼ਨ ਲੈਣ ਨਾਲ ਵਾਲ ਝੜਨ ਲੱਗ ਜਾਂਦੇ ਨੇ। ਰਾਤ ਨੂੰ ਧੁੰਨੀ ਵਿੱਚ ਤੇਲ ਪਾ ਕੇ ਸੌਣ ਨਾਲ ਨੀਂਦ ਚੰਗੀ ਆਉਂਦੀ ਹੈ। ਨੰਬਰ ਚਾਲੀ, ਜੇਕਰ ਤੁਸੀਂ ਆਪਣੇ ਵਾਲਾਂ ਵਿੱਚ ਸਰ੍ਹੋਂ ਦਾ ਤੇਲ ਲਗਾ ਲੈਂਦੇ ਹੋ ਤਾਂ ਇਸ ਨਾਲ ਵਾਲ ਨਰਮ, ਮੁਲਾਇਮ, ਚਮਕਦਾਰ ਬਣਦੇ ਨੇ ਤੇ ਨਾਲ ਹੀ ਵਾਲਾਂ ਦਾ ਝੜਨਾ ਵੀ ਬੰਦ ਹੋ ਜਾਂਦਾ ਹੈ। ਨੰਬਰ ਇਕਤਾਲੀ, ਕਾਲੀ ਮਿਰਚ ਖਾਣ ਨਾਲ ਯਾਦ ਸ਼ਕਤੀ ਤੇਜ਼ ਹੋਣ ਲੱਗ ਜਾਂਦੀ ਹੈ। ਗਾਜਰ ਦਾ ਜੂਸ ਪੀਣ ਨਾਲ ਚਿਹਰੇ ਦੇ ਦਾਗ ਧੱਬੇ ਖਤਮ ਹੋ ਜਾਂਦੇ ਹਨ। ਨੰਬਰ ਬਿਆਲੀ, ਜੇਕਰ ਤੁਸੀਂ ਆਪਣੇ ਪੈਰਾਂ ਦੇ ਅੰਗੂਠੇ ਤੇ ਕਾਲਾ ਧਾਗਾ ਬੰਨ੍ਹ ਲੈਂਦੇ ਹੋ ਤਾਂ ਇਸ ਨਾਲ ਤੁਸੀਂ ਪੇਟ ਨਾਲ ਸੰਬੰਧਿਤ ਕਈ ਸਮੱਸਿਆਵਾਂ ਤੋਂ ਬਚੇ ਰਹਿ ਸਕਦੇ ਹੋ। ਨੰਬਰ ਤਰਤਾਲੀ, ਸ਼ੂਗਰ ਦੇ ਮਰੀਜ਼ ਖਾਣਾ ਘੱਟ ਖਾਇਆ ਕਰੋ, ਫਲਾਂ, ਹਰੀਆਂ ਸਬਜ਼ੀਆਂ ਦਾ ਸੇਵਨ ਜ਼ਿਆਦਾ ਤੋਂ ਜ਼ਿਆਦਾ ਕਰਿਆ ਕਰੋ। ਨੰਬਰ ਚੁਤਾਲੀ, ਜੇਕਰ ਤੁਸੀਂ ਕਬਜ਼ ਗੈਸ ਦੀ ਸਮੱਸਿਆ ਖਤਮ ਕਰਨੀ ਚਾਹੁੰਦੇ ਹੋ ਤਾਂ ਰੋਜ਼ਾਨਾ ਦੋ ਅੰਜੀਰਾਂ ਖਾਇਆ ਕਰੋ, ਇਸ ਨਾਲ ਲਾਭ ਮਿਲੇਗਾ। ਨੰਬਰ ਪੰਤਾਲੀ, ਆਪਣੇ ਬੁੱਲ੍ਹਾਂ ਦੇ ਆਸ-ਪਾਸ ਦੇ ਕਾਲੇ ਘੇਰੇ ਦੂਰ ਕਰਨ ਲਈ ਇੱਕ ਵੱਡਾ ਚਮਚ ਚੌਲਾਂ ਦਾ ਆਟਾ, ਇੱਕ ਚਮਚ ਦਹੀਂ, ਅੱਧਾ ਚਮਚ ਸ਼ਹਿਦ ਕਟੋਰੀ ਵਿੱਚ ਪਾ ਕੇ ਚੰਗੀ ਤਰ੍ਹਾਂ ਨਾਲ ਮੈਸ਼ ਕਰਕੇ ਗਾੜ੍ਹਾ ਪੇਸਟ ਤਿਆਰ ਕਰ ਲਓ। ਫਿਰ ਇਸ ਪੇਸਟ ਨੂੰ ਚਿਹਰਾ ਸਾਫ਼ ਕਰਕੇ ਲਗਾ ਲਓ। ਪੰਦਰਾਂ ਵੀਹ ਮਿੰਟ ਰੱਖੋ ਤੇ ਰਗੜ ਕੇ ਲਾਹ ਦਿਓ। ਸਾਫ਼ ਪਾਣੀ ਨਾਲ ਸਾਫ਼ ਕਰ ਲਓ, ਫਿਰ ਚਿਹਰੇ ਨੂੰ ਸੁਕਾ ਕੇ ਮੋਇਸਚਰਾਈਜ਼ਰ ਲਗਾ ਲਓ। ਨੰਬਰ ਛਿਆਲੀ, ਜੇਕਰ ਤੁਸੀਂ ਆਪਣੇ ਵਜ਼ਨ ਨੂੰ ਤੇਜ਼ੀ ਨਾਲ ਵਧਾਉਣਾ ਚਾਹੁੰਦੇ ਹੋ ਤਾਂ ਰੋਜ਼ਾਨਾ ਭੁੰਨੇ ਹੋਏ ਚਣਿਆਂ ਦਾ ਸੇਵਨ ਕਰਿਆ ਕਰੋ। ਇਸ ਨਾਲ ਫਾਈਬਰ, ਪ੍ਰੋਟੀਨ ਸਰੀਰ ਨੂੰ ਮਿਲਦਾ ਹੈ। ਨੰਬਰ ਸੰਤਾਲੀ, ਸਰੀਰ ਨੂੰ ਫਿੱਟ, ਮਜ਼ਬੂਤ ਤੇ ਖੂਬਸੂਰਤ ਬਣਾਉਣ ਲਈ ਰੋਜ਼ਾਨਾ ਰਾਤ ਨੂੰ ਦੁੱਧ ਵਿੱਚ ਅੰਜੀਰ ਉਬਾਲ ਕੇ ਖਾ ਲਓ, ਇਸ ਤੇ ਦੁੱਧ ਵੀ ਪੀ ਲਓ, ਇਸ ਨਾਲ ਲਾਭ ਮਿਲੇਗਾ। ਨੰਬਰ ਅਠਤਾਲੀ, ਜੇਕਰ ਤੁਹਾਡੇ ਹੱਡਾਂ ਜੋੜਾਂ ਵਿੱਚ ਦਰਦ ਰਹਿੰਦਾ ਤਾਂ ਹਫ਼ਤੇ ਵਿੱਚ ਰਾਜਮਾਂਹ ਦਾ ਸੇਵਨ ਦੋ ਤੋਂ ਤਿੰਨ ਵਾਰ ਜ਼ਰੂਰ ਕਰੋ। ਇਸ ਨਾਲ ਕੈਲਸ਼ੀਅਮ ਦੀ ਮਾਤਰਾ ਪਾਈ ਜਾਂਦੀ ਹੈ, ਜੋ ਸਾਡੇ ਸਰੀਰ ਦੇ ਹਰ ਦਰਦ ਨੂੰ ਘੱਟ ਕਰਨ ਵਿੱਚ ਮਦਦ ਕਰਦੇ ਹਨ।
ਨੰਬਰ ਉਣੰਜਾ, ਜੇਕਰ ਤੁਸੀਂ ਜਿੰਮ ਜਾਂਦੇ ਹੋ ਜਾਂ ਵਰਕਆਊਟ ਕਰਦੇ ਹੋ ਤਾਂ ਤੁਹਾਨੂੰ ਮਿਕਸ ਦਾਲ ਦਾ ਸੇਵਨ ਜ਼ਰੂਰ ਕਰਨਾ ਚਾਹੀਦਾ, ਜਿਸ ਵਿੱਚ ਪ੍ਰੋਟੀਨ ਪਾਇਆ ਜਾਂਦਾ, ਜੋ ਸਾਡੀ ਮਸਲਸ ਨੂੰ ਮਜ਼ਬੂਤ ਕਰਨ ਵਿੱਚ ਮਦਦ ਕਰਦਾ ਹੈ। ਨੰਬਰ ਪੰਜਾਹ, ਜੇਕਰ ਤੁਹਾਡਾ ਸਿਰ ਜ਼ਿਆਦਾ ਦਰਦ ਕਰਦਾ ਰਹਿੰਦਾ ਤਾਂ ਨਿੰਬੂ ਦੇ ਤਾਜ਼ੇ ਪੱਤੇ ਸੁੰਘ ਲਓ, ਇਸ ਨਾਲ ਸਿਰ ਦਰਦ ਤੋਂ ਆਰਾਮ ਮਿਲੇਗਾ। ਦੋਸਤੋ, ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਇਸ ਦੇ ਨਾਲ ਹੀ ਇਸ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰੋ। ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।